ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸਰਹਾਲੀ ਮੰਡ ਜੱਲੇਵਾਲ ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ, ਤੇ ਸਰਹਾਲੀ ਵੱਡੀ ਸਰਹਾਲੀ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਪਿੰਡ ਸ਼ਕਰੀ ਦੀ। ਤੇ ਵੀਰ ਸਰਬਜੀਤ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ। ਵੀਰ ਸਾਬੇ ਦੇ ਨਾਮ ਨਾਲ ਕਾਫੀ ਵੀਰ ਜਾਣਦੇ ਆ, ਲੋਕਲ ਪਸ਼ੂ ਵਪਾਰ ਦਾ ਕਿੱਤਾ। ਤੇ ਪਸ਼ੂ ਦੋਸਤੋ ਤੁਹਾਨੂੰ ਆਪਾਂ ਇਸ ਕਿੱਲੇ ਦੇ ਉੱਪਰੋਂ ਦਿਖਾਉਂਦੇ ਰਹੀਦਾ, ਇਸ ਫਾਰਮ ਤੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵਿਕਰੀ ਦਾ ਕੰਮ ਆ, ਠੀਕ ਆ ਜੀ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਫਾਰਮ ਤੇ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਟੋਟਲ ਤਿੰਨ ਪਸ਼ੂ ਦਿਖਾਵਾਂਗੇ। ਇੱਕ ਮੱਝ ਜਿਹੜੀ ਗੱਭਣ ਤੁਸੀਂ ਸਾਹਮਣੇ ਦੇਖ ਰਹੇ ਜੇ, ਪਸ਼ੂ ਦੋ ਸੂਏ ਸਵਾਏ ਆ। ਵੈਸੇ ਪਸ਼ੂ ਤਾਂ ਚਾਰ ਕੁ ਨਗ ਸੀਗੇ ਮੇਰੇ ਆਉਣ ਤੋਂ ਪਹਿਲਾਂ ਦੋਸਤੋ, ਇੱਕ ਅੱਧਾ ਜਿਹੜਾ ਨਗ ਆ ਉਹ ਸੇਲ ਹੋ ਚੁੱਕਿਆ ਸੀਗਾ, ਠੀਕ ਹੈ ਜੀ, ਉਹ ਵਿਕ ਗਿਆ।
ਇੱਕ ਮੱਝ ਇੱਕ ਮੱਝ ਵੇਗੀ।
ਪਸ਼ੂ ਆਪਾਂ ਤੁਹਾਨੂੰ ਚਾਰ ਦਿਖਾਉਣੇ ਸੀ, ਫਿਲਹਾਲ ਜਿਹੜੇ ਅੱਜ ਤਿੰਨ ਆਪਾਂ ਤੁਹਾਨੂੰ ਇਹ ਨਗ ਦਿਖਾ ਦਾਂਗੇ। ਸੋ ਤਿੰਨਾਂ ਨਗਾਂ ਦੀ ਡਿਟੇਲ ਵੀਰ ਸਰਬਜੀਤ ਸਿੰਘ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ, ਪੂਰੀ ਡਿਟੇਲ ਮਿਲੂਗੀ। ਸੋ ਵੀਡੀਓ ਜਿਹੜੀ ਆ ਦੋਸਤੋ ਐਂਡ ਤੱਕ ਦੇਖ ਲਿਆ ਕਰੋ, ਇਹਦੇ ਵਿੱਚ ਪੂਰੀ ਜਾਣਕਾਰੀ ਪਸ਼ੂ ਦੀ ਤੁਹਾਨੂੰ ਮਿਲ ਜਾਂਦੀ ਹੈ, ਨਾਲ ਦੀ ਨਾਲ ਪੂਰਾ ਪਸ਼ੂ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਦਿਖਾ ਦਈਦਾ, ਠੀਕ ਹੈ ਜੀ। ਤੇ ਸਾਈ ਬਿਆਨਾ ਕਰਕੇ ਆਪਣਾ ਦੂਰੋਂ ਨੇੜਿਓਂ ਇੱਥੇ ਆਣ ਕੇ ਆਪਣੀ ਵਿਜ਼ਿਟ ਕਰਕੇ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ ਲੈ ਕੇ ਜਾਂਦੇ ਆ, ਉਹ ਤਾਂ ਬਿਲਕੁਲ ਚੌਂ ਥਣਾਂ ਦੀ ਭਰਾ ਕੇ ਟਿੱਪ ਕੇ ਤਸੱਲੀ ਜ਼ਰੂਰ ਕਰ ਲਈ ਜਾਵੇ, ਠੀਕ ਹੈ ਜੀ। ਅੱਜ ਤਰੀਕ ਨੋਟ ਕਰ ਲਓ, ਅੱਜ ਅੱਠ ਸਤੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਦੋ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਸਰਬਜੀਤ ਸਿੰਘ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਰਬਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੇ?
ਦਇਆ ਕਿਰਪਾ ਮਾਲਕ ਦੀ ਜੀ।
ਠੀਕ ਹੈ ਜੀ। ਅੱਛਾ ਭਾਜੀ, ਨਾਗਾ ਅੱਜ ਆਪਣੇ ਕੋਲ ਵੈਸੇ ਇੱਕ ਅੱਧਾ ਆਉਣ ਤੋਂ ਪਹਿਲਾਂ ਜਿਹੜਾ ਇੱਕ ਸੇਲ ਹੋ ਚੁੱਕਿਆ ਆਪਣੇ ਕੋਲ।
ਇਹ ਚਾਰ ਹੀ ਜੀ ਵੀਰ ਜੀ, ਇੱਕ ਮੱਝ ਸੂਈ ਸੀ, ਹੋਰ ਤੀਜਾ ਸੂਆ ਸੀ, ਉਹ ਵੇਗੀ ਤੁਹਾਡੇ ਆਉਣ ਤੋਂ ਪਹਿਲਾਂ ਥੋੜਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਆਏ ਥੋੜੇ ਤਿੰਨ ਨਾਗ ਆਪਣੇ ਤੋਂ।
ਲਓ ਜੀ, ਸੋ ਤਿੰਨ ਨਾਗ ਆ, ਵਹਿੜ ਸੂਈ ਆ,
ਹਾਂਜੀ ਇੱਕ, ਹਾਂਜੀ ਹਾਂਜੀ, ਇਹ ਗਾਂ ਕੱਲ ਕੋਈ ਐਸ ਵੇਲੇ ਦੀ ਸੂਈ ਆ ਜੀ,
ਠੀਕ ਹੈ ਜੀ। ਲਓ ਦੋਸਤੋ ਕੋਈ ਵੀਹ ਬਾਈ ਚੌਵੀ ਘੰਟੇ ਜਿਹੜੇ ਹੋ ਗਏ ਆ, ਕੱਲ ਇਸੇ ਟਾਈਮ ਦੀ ਸੂਈ ਸੀ, ਠੀਕ ਆ।
ਮਗਰ ਵੱਛੀ ਆ। ਹਾਂਜੀ ਹਾਂਜੀ ਹਾਂ, ਤਿੰਨ ਕੁ ਵਜੇ ਦੀ ਸੂਈ ਆ। ਜੇਰ ਜੂਰ ਬਿਲਕੁਲ ਉੱਪਰ ਪਾਈ ਉਹਨੇ, ਮੈਂ ਵੀਡੀਓ ਬਣੀ ਆ ਆਪਣੇ ਤੋਂ।
ਠੀਕ ਹੈ ਜੀ। ਆਪਾਂ ਸ਼ੁਰੂਆਤ ਵੀਰ ਸਰਬਜੀਤ ਸਿੰਘ ਜੀ ਇੱਥੋਂ ਹੀ ਕਰ ਲੈਂਦੇ ਹਨਾ, ਵਹਿੜ ਤੋਂ।
ਇੱਥੋਂ ਇੱਥੋਂ ਕਰ ਲਈ।
ਆ ਜਾਓ ਜੀ, ਆਹ ਦੇਖੋ ਜੀ, ਠੀਕ ਹੈ ਜੀ। ਇੱਕ ਵਾਰੀ ਪੂਰਾ ਤੁਸੀਂ ਸਟਰਕਚਰ ਵੇਖ ਲਓ। ਤੇ ਸੂਆ ਵੀਰ ਕਿੰਨਵਾਂ ਹੋ ਗਈ ਇਹ?
ਸੂਆ ਵੀਰ ਜੀ ਦੂਜਾ ਵਾ ਜੀ, ਬਾਕੀ ਕੋਈ ਆਪਦੀ ਕੋਈ ਸਮਝ ਵੇਖ ਲੈ ਉਹਨਾਂ ਘਰ ਬੰਦਾ ਦੂਜਾ ਕਰਕੇ ਲਈ
ਠੀਕ ਹੈ ਜੀ। ਲਓ ਦੋਸਤੋ ਪਿੱਛੋਂ ਵੀਰਾਂ ਦਾ ਵੀ ਜਿੱਥੋਂ ਖਰੀਦੀ ਆ, ਦੂਜਾ ਸੂਆ ਉਹਨਾਂ ਦਿੱਤੀ ਆਪਾਂ ਨੂੰ ਕਹਿ ਕੇ, ਅੱਗੇ ਕੋਈ ਵੀਰ ਆਪਦਾ ਸਮਝਣਾ ਸੂਆ ਤੀਜਾ ਮੰਨ ਲਿਆ, ਠੀਕ ਹੈ ਜੀ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਸਮਝਣਾ, ਤੀਜਾ ਵੀ ਲਾ ਸਕਦਾ ਆਪਾਂ ਤਾਂ ਦੂਜਾ।
ਮਗਰ ਬੱਚਾ ਕੀ ਆ ਗਿਆ?
ਵੱਛੀ ਜੀ, ਹਾਂਜੀ ਹਾਂਜੀ, ਏਅਰ ਸ਼ਹਿਰ ਵੱਛੀ ਬਹੁਤ ਪਿਆਰੀ ਹੈ।
ਆਇਰ ਸ਼ਹਿਰ ਵਿੱਚ ਹੀ ਆ ਗਈ। ਲਓ ਜੀ, ਆਇਰ ਸ਼ਹਿਰ ਦੇ ਵਿੱਚ ਦੋਸਤੋ ਬੱਚਾ ਮਗਰ ਵੱਛੀ ਵੇਖੋ ਕਬੂਤਰ ਵਰਗੀ ਆ, ਬੁਲਬੁਲ ਦਾ ਬੱਚਾ ਕਹਿ ਦਿੰਦੇ ਆਪਾਂ, ਠੀਕ ਹੈ ਜੀ, ਬੁਲਬੁਲ ਦਾ ਬੱਚਾ ਹੀ ਆ। ਤੇ ਅੱਛਾ ਵੀਰ ਸਰਬਜੀਤ ਸਿੰਘ ਜੀ, ਕਿਵੇਂ ਚਵਾਈ ਨਿਕਲੀ ਫਿਰ?
ਚਵਾਈ ਬਿਲਕੁਲ ਓਕੇ ਵਧੀਆ ਜੀ, ਦੋ ਚਵਾਈਆਂ ਕੀਤੀਆਂ, ਕੋਈ ਸ਼ਾਮੀ ਜੇਰ ਤੋਂ ਬਾਅਦ ਚੋਇਆ ਤਿੰਨ ਕੁ ਸਾਢੇ ਤਿੰਨ ਲੀਟਰ।
ਹਾਂ ਵੀ ਹੈ ਠੰਡੀ ਧੀਰੀ ਹੈ ਨਾ?
ਬਿਲਕੁਲ ਠੰਡੀ ਧੀਰੀ ਜੀ, ਕੋਈ ਭਾਵੇਂ ਇਸ ਤਰ੍ਹਾਂ ਹੀ ਜਾਈਏ ਇਹਨਾਂ ਤਿੰਨ ਸਾਢੇ ਤਿੰਨ ਹੀ ਸਵੇਰੇ ਬੋਲਾ ਚੋਇਆ,
ਠੀਕ ਹੈ ਜੀ। ਲਓ ਜੀ, ਲਓ ਜੀ, ਆਹ ਦੇਖੋ। ਸੋ ਹੈ ਦੋਸਤੋ ਠੰਡੀ ਧੀਰੀ ਆ, ਸੀਲ ਸਾਊ ਆ।
ਸਾਫ਼ ਨਹੀਂ ਕੀਤੀ ਅਜੇ ਸੰਧੂ ਸਾਹਿਬ।
ਆਹ ਕਰੋ ਚੈੱਕ, ਠੀਕ ਹੈ ਜੀ।
ਬਹੁਤ ਠੰਡੀ ਧੀਰੀ, ਇਹ ਨਹੀਂ ਵੀ ਕੋਈ ਚਵਾਈ ਜੀ ਵੀ ਇੱਕ ਬਿਲਕੁਲ ਚਵਾਈ ਜੀ, ਚਵਾਈ ਭਾਵੇਂ ਮੋਘੇ ਵਾਂਗੂ ਚੋਈ ਉਹ ਕੋਈ ਗੱਲ ਨਹੀਂ, ਚਵਾਈ ਦੇ ਐ ਮਾਰਦੀ ਭਾਵੇਂ ਇਸ ਤਰ੍ਹਾਂ ਬੜਾ ਵਸ਼ੀ ਤੋਂ ਚੋਰੀ ਜਾਓ ਭਾਵੇਂ ਇਸ ਤਰ੍ਹਾਂ ਚਵਾਈ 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 ਤੇ ਬਿਲਕੁਲ ਓਕੇ ਆ ਜੀ।
ਤੇ ਚਵਾਈ ਚਵਾਈ ਪੂਰੀ ਹੱਥੀ ਚਵਾਈ ਵਧੀਆ ਹੁੰਦੀ ਹੈ ਨਾ ਜੀ। ਆਹ ਲਓ ਜੀ, ਲਓ ਵੀ, ਲਓ ਵੀ ਭਰਾਵੋ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤੁਹਾਨੂੰ ਵਿੱਚੇ ਦਿਖਾਈ ਜਾਂਦੇ ਪਏ ਆ, ਠੀਕ ਆ। ਸੋ ਚੋਣ ਜਾਣ ਤੁਸੀਂ ਵੇਖ ਲਓ।
ਚਵਾਈ ਬੜੀ ਸੰਧੂ ਸਾਹਿਬ,
ਆ ਬਹੁਤੇ ਵੀਰ ਜਿਹੜੇ ਦੂਰ ਦਰਾਡਿਓਂ ਸੌਦਾ ਕਰਦੇ ਆ, ਉਹਨਾਂ ਦੇ ਧਿਆਨ ਦੇ ਵਿੱਚ ਇੱਕ ਵਾਰੀ ਆ ਜਾਂਦਾ ਪਸ਼ੂ, ਠੀਕ ਆ ਜੀ, ਕਿਸੇ ਰਕਮ ਦਾ ਕੋਈ ਭੂਰ ਛੱਟਾ।
ਚਵਾਈ ਦੇ ਸੰਧੂ ਸਾਹਿਬ ਚਵਾਈ ਤੇ ਮੋਘੇ ਵਰਗੀ ਆ ਚਵਾਈ ਦੇ ਤੇ ਭਾਵੇਂ ਅਗਲੇ ਨਾਲ ਅਗਲਾ ਪਿਛਲਾ ਪਿਛਲਾ ਪੂਰੀ ਚਵਾਈ ਆ, ਮੁੱਠ ਵਾਲੀ ਥਣ ਥੁਣ ਬਹੁਤ ਚੰਗਾ ਠੰਡੀ, ਬਾਕੀ ਗਾਂ ਵੀ ਬਹੁਤ ਠੰਡੀ ਧੀਰੀ ਚੰਗੀ ਵੱਡੀ ਕੱਦ ਕਾਠ ਦੀ।
ਲਓ ਜੀ, ਠੀਕ ਹੈ ਜੀ। ਆਪਣੇ ਕੋਲ ਫਿਰ ਮੰਨ ਲਓ ਕੱਲ ਇਸੇ ਟਾਈਮ ਦੀ ਸੂਈ ਇੱਕ ਰਾਤ ਦੀ, ਤੇ ਅੱਜ ਸਵੇਰ ਦੋ ਚਵਾਈਆਂ ਹੋ ਗਈਆਂ ਨੇ।
ਹਾਂਜੀ ਹਾਂਜੀ ਹਾਂਜੀ। ਇਹ ਕੱਲ ਜੀ ਇਹਦਾ ਸੌਦਾ ਸਵੇਰੇ ਹੋਇਆ ਸੀ ਤੇ ਸੂਈ ਉਹਨਾਂ ਦੇ ਘਰੇ, ਆਪਾਂ ਤਕਾਲੇ ਫਿਰ ਜੇਰ ਪਾਈ ਤੋਂ ਲਿਆਂਦੀ ਆ, ਗੱਭਣ ਦਾ ਸੌਦਾ ਕੀਤਾ ਐ ਵੀਡੀਓ ਬਣਾ ਕੇ ਲਿਆਂਦੀ ਆ ਜਾਂ ਵੀਡੀਓ ਬਣੀ ਫੋਨ 'ਚ ਆਪਾਂ ਕੋਈ।
ਅੱਛਾ ਅੱਛਾ, ਜੇਰ ਜੂਰ ਉਹਨਾਂ ਦੇ ਘਰੇ ਉੱਥੇ ਪਾਈ ਸੀ। ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਬਾਕੀ ਪੂਰੀ ਨਿੱਗਰ ਪਿੰਡੇ ਦੀ, ਇੱਕ ਵਾਰੀ ਸੂਸਾ ਚ ਆਈ ਆ। ਤੇ ਆਹ ਦੇਖੋ, ਠੀਕ ਹੈ ਜੀ।
ਹਾਂਜੀ, ਉਹ ਸੂ ਕੇ ਫਿਰ ਸੰਧੂ ਸਾਹਿਬ ਕੋ ਡੰਗਰ ਥੋੜਾ ਜਿਹਾ ਪੈਂਦਾ ਹੀ ਆ ਫਰਕ ਸੂਆ, ਗਾਂ ਦੇ ਜੰਮੀ ਪਲੀ ਪੂਰੀ
ਸੋ ਕ੍ਰੋਸ ਅੰਗ ਦੇ ਵਿੱਚ ਆ, ਕਿਤੇ ਨਾ ਕਿਤੇ ਐਚ ਐਫ ਦਾ ਤੇ ਜਰਸੀ ਦਾ ਵੀ ਕ੍ਰੋਸ ਤੁਸੀਂ ਮੰਨ ਸਕਦੇ ਜੇ, ਠੀਕ ਆ ਜੀ। ਸੋ ਨਸਲ ਜਾਤ ਵੀ ਵਧੀਆ ਵਾ, ਠੰਡੀ ਧੀਰੀ ਆ, ਤੋਰੇ ਤਾਰੇ ਤੋਂ ਤੁਸੀਂ ਚੈੱਕ ਕਰੋ। ਥਣ ਭਾਂਡਾ ਵੀ ਜਿਹੜਾ ਦੋਸਤੋ ਬਹੁਤ ਸੋਹਣਾ ਕਰਮ ਵਾਲੀ ਦਾ, ਠੀਕ ਆ। ਤੇ ਇੱਕ ਸਾਰ ਆ ਬਿਲਕੁਲ ਪੱਧਰ ਵਿਖਾਲਾ, ਕਿਸ਼ਤੀ ਲੇਵਾ ਜਿੰਨਾ ਗਾਂਹ ਨੂੰ ਉਹਨਾਂ ਜਿਹੜਾ ਪਛਾਣ ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਫਿਕਸ ਲੇਵਾ ਆਪਾਂ ਕਹਿ ਸਕਦੇ ਹਾਂ ਵੀ ਫਿਕਸ ਹਵਾਨੇ ਲੇਵੇ ਦੇ ਵਿੱਚ ਆ, ਠੀਕ ਆ। ਸੋ ਠੰਡੀ ਧੀਰੀ ਦੋਸਤੋ, ਨਾਲ ਦੀ ਨਾਲ ਹੀ ਵੀਰ ਤੁਹਾਨੂੰ ਜਿਹੜਾ ਹੱਥ ਹੁੱਥ ਲਾ ਕੇ ਤਸੱਲੀ ਕਰਵਾਈ ਜਾਂਦਾ। ਕੋਈ ਲੱਤ ਛੜਾ ਦਾ ਤਾਂ ਕੰਮ ਹੀ ਨਹੀਂ ਕਰਮ ਵਾਲੀ ਨੂੰ। ਕੋਈ ਵੰਗਾ ਪਾਉਣਾ ਚਾਹੁੰਦਾ, ਬਿਨਾਂ ਵੰਗੇ ਤੋਂ ਚਵਾਈ ਕਰਨੀ ਚਾਹੁੰਦੇ ਹੋ, ਉਹ ਤੁਹਾਡੀ ਇੱਛਾ ਹੈ, ਠੀਕ ਆ ਜੀ। ਕੋਈ ਵੀਰ ਮੋਸਟਲੀ ਆਪਾਂ ਜਿੱਦਾਂ ਵਹਿੜਾਂ ਨੂੰ ਗਾਵਾਂ ਨੂੰ ਵੰਗਾ ਵੰਗਾ ਪਾ ਕੇ ਚਵਾਈ ਕਰਦੇ ਆ, ਉਹ ਤੁਸੀਂ ਆਪਦਾ ਡਿਸੀਜਨ ਲੈ ਸਕਦੇ ਜੀ।
ਬਿਲਕੁਲ ਵੰਗਾ ਵੰਗਾ ਪਾ ਜਿਤਨਾ ਮਰਜ਼ੀ ਸੰਧੂ ਸਾਹਿਬ ਕੋ ਵੇਖੇ ਪਾ ਬਹਿ ਕੇ ਠੰਡੀ ਧੀਰੀ ਵੰਗਾ, ਇਹ ਨਹੀਂ ਕੋਈ ਉਹੋ ਜਿਹੀ ਨਹੀਂ ਕੋਈ ਆ ਸੀਲ ਸਹੀ ਆ, ਭਾਵੇਂ ਤੁਸੀਂ ਜਿਤਨਾ ਮਰਜ਼ੀ ਕੋਈ ਠੰਡੀ, ਬਾਕੀ ਜੰਮੀ ਪਲੀ ਹੈ, ਸੂ ਕੇ ਥੋੜਾ ਜਿਹਾ ਤੁਹਾਨੂੰ ਪਤਾ ਡੰਗਰ ਦਾ ਕੋਈ ਤਾਂ ਜੀ ਨਹੀਂ ਵੀ, ਬਾਕੀ ਕੋਈ ਗੱਲ ਨਹੀਂ ਪਤਾ।
ਆ ਸੋ ਠੰਡੀ ਧੀਰੀ ਆ ਬਿਲਕੁਲ ਐ ਸੀਲ ਸਾਊ। ਹਾਂ, ਕੱਦ ਕੁੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਆ ਵੱਡੀਆਂ ਵਹਿੜਾਂ 'ਚ ਹੀ ਆ ਕੱਦ ਵੀ।
ਵੱਡੀ ਵੱਡੀ ਹੈ ਜੀ, ਵੱਡੀ ਪੂਰੀ ਫੁੱਲ ਫੁੱਲ ਵੱਡੀ ਸੰਧੂ ਸਾਹਿਬ ਵੱਡੀ ਹੈ।
ਤੇ ਵੀਰ ਇਹ ਆਪਾਂ ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ ਉਤਨਾ ਦੇ ਮੁੱਲ ਤੇ ਹੁਣ ਵੇਖੋ ਵੀ ਹਰ ਕੋਈ ਜਿੰਨਾ ਮਰਜ਼ੀ ਮੰਗੀ ਜਾਵੇ, ਪਰ ਆਪਣੇ ਅੱਗੇ ਜਾਇਆ ਮੁੱਲ ਤੇ ਭਾਵੇਂ ਦਾ ਪਚਵੰਜਾ ਕਰ ਲਈਏ, ਪੰਜਾਹ ਆਪਾਂ ਪੰਜਾਹ 'ਚ ਦੋ ਛੱਡ ਦਾਂਗੇ।
ਆ ਅੜਤਾਲੀ ਦੀ ਦੇ ਦਾਂਗੇ।
ਹਾਂਜੀ, ਹੋਰ ਮਾਨ ਤਾਨ ਕਰ ਦਾਂਗੇ ਵੀਰ ਦਾ ਕਿਸੇ ਦਾ, ਸੰਤਾਲੀ ਦੀ ਦੇ ਦਾਂਗੇ।
ਚੰਗੀ ਹੈ, ਬਹੁਤ ਵੱਡੀ ਵਹਿੜ, ਵੱਡੀ ਦੀ ਤਾਂ ਵੱਡੀ ਵੀ ਆ।
ਹਾਂਜੀ, ਚੰਗੀ ਵੱਡੀ ਵੱਡੀ ਹੈ ਜੀ, ਵੱਡੀ ਵੱਡੀ ਵੈੜ ਪੂਰੀ
ਬਾਕੀ ਕੋਈ ਰੇਟ ਵੀ ਜਿਹੜਾ ਦੋਸਤੋ ਵੇਖੋ, ਆਪਾਂ ਪਹਿਲਾਂ ਵੀ ਵੀਰ ਸਰਬਜੀਤ ਸਿੰਘ ਹੋਣਾ ਦੀਆਂ ਬੜੀਆਂ ਵੀਡੀਓ ਪਾਈਆਂ ਨੇ, ਕਦੀ ਮੈਨੂੰ ਲੱਗਦਾ ਵੀ ਚਲੋ ਨਜਾਇਜ਼ ਆ ਮੁੱਲ ਪਹਿਲਾਂ ਨਹੀਂ ਕਦੀ ਕੀਤਾ।
ਮੁੱਲ ਆਪਾਂ ਕੀਤੇ ਨਹੀਂ
ਤੇ ਮਗਰ ਵੱਛੀ ਆ ਕਰਮਾਂ ਵਾਲੀ ਤੇ ਬੜੀ ਸ਼ੌਂਕ ਨਾਲ ਕੋਈ ਭਰਾ ਸਾਂਭੂਗਾ ਯਾਰ, ਸ਼ਹਿਰ ਦਾ ਬੱਚਾ ਮਗਰ। ਆਹ ਨਾੜੂਆ ਬੱਚੇ ਦੇ ਨਾਲ ਤੁਹਾਨੂੰ ਦਿਖਾਉਣੇ ਆਪਾਂ। ਆਹ ਵੇਖੋ ਜੀ, ਆਹ ਨਾੜੂਆ ਵੇਖੋ, ਠੀਕ ਆ ਜੀ।
ਨਾਲ ਬਿਲ
ਤੇ ਇਸੇ ਟਾਈਮ ਦੀ ਕੱਲ ਦੀ ਡੇਢ ਦੋ ਵਜੇ ਦੀ ਸੂਈ ਹੈ, ਠੀਕ ਆ।
ਹੂੰ ਇਹ
ਬਾਕੀ ਬਹੁਤ ਵਾਜਬ ਤੇ ਜਾਇਜ਼ ਰੇਟ।
ਮਤਲਬ ਪਿਛਲੇ ਸੂਏ ਦੀ ਇਹਦੀ ਜਿਹੜੀ ਕੋਈ ਡਿਮਾਂਡ ਅਗਲਾ ਚੌਦਾਂ ਪੰਦਰਾਂ ਦੇ ਵਿੱਚ ਦੱਸਦੇ ਆ ਜੀ।
ਮਤਲਬ ਕਿ ਪੰਦਰਾਂ ਪੰਦਰਾਂ ਲੀਟਰ ਚੌਦਾਂ ਪੰਦਰਾਂ ਤੇ ਚੱਲਦੀ ਰਹੀ ਆ।
ਹਾਂਜੀ ਹਾਂਜੀ, ਇਹਦੇ ਚਾਹੀਦੀ ਕੋਈ ਵੱਧ ਵੀ ਐਰਕੀ ਦੇ ਸਕਦੀ, ਜੰਮੀ ਪਲੀ ਗਾਂ ਤੇ ਪੂਰੀ, ਹੁਣ ਸੂਈ ਕਰਕੇ ਥੋੜਾ ਫਰਕ ਪੈਂਦਾ ਵਾ ਮਤਲਬ।
ਹਾਂ, ਚੰਗੀ ਸੇਵਾ ਰਹੀ ਤੇ ਵੀਰ ਦੁੱਧ ਚੰਗਾ ਚਵਾ ਜੂਗੇ। ਹੋ ਸਕਦਾ ਵੀ ਕਰਮ ਵਾਲੀ ਇਸ ਵਾਰ ਪੰਦਰਾਂ ਤੋਂ ਵੀ ਹੱਸ ਕੇ ਤਾਂ ਜਾਵੇ।
ਚੰਗਾ, ਹਾਂ ਹਾਂ, ਪੰਦਰਾਂ ਤੋਂ ਅਠਾਰਾਂ ਕਰ ਦੂਗੀ, ਕਰੂਗੀ ਐਰਕੀ, ਹੋਰ ਕੀ ਨਹੀਂ।
ਹਾਂ,
ਬਾਕੀ ਚੰਗੀ ਠੰਡੀ ਤੇਰੀ ਵੱਡੀ ਆ।
ਸਹੀ ਆ ਜੀ, ਸਹੀ ਆ। ਲਓ ਵੀ ਭਰਾਵੋ, ਸੰਤਾਲੀ ਹਜ਼ਾਰ ਦੀ, ਠੀਕ ਆ, ਸੰਤਾਲੀ ਅੜਤਾਲੀ ਦੀ ਵੀਰ।
ਸੰਤਾਲੀ ਠੀਕ, ਸੰਤਾਲੀ ਜੋ ਕਿਸੇ ਵੀਰ ਦਾ ਮਾਨ ਤਾਨ ਕਰਾਂਗੇ ਆਪਾਂ, ਏਡੀ ਗੱਲ ਨਹੀਂ।
ਲਓ ਜੀ, ਸੰਤਾਲੀ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ।
ਜਿੰਨਾ ਵੀ ਆਪਾਂ ਗਾਂ ਵੱਡੀ ਵੇਖੋ, ਗਾਂ ਬਹੁਤ ਗਾਂ
ਬਹੁਤ ਪਿਆਰੀ ਆ, ਸਾਰੇ ਪਾਸੇ ਤੁਹਾਨੂੰ ਦਿਖਾ ਦਿੱਤੀ ਆ, ਤਸੱਲੀ ਵਾਲੀ ਆ। ਜਿਹੜੇ ਬੰਦੇ ਮਰਜ਼ੀ ਕਿਸੇ ਭੈਣ ਨੇ ਚਵਾਈ ਕਰਨੀ ਆ, ਕੋਈ ਵੀਰ ਬੱਚਾ ਛੋਟਾ ਨਿਆਣਾ ਨਿਆਣਾ ਸਿਆਣਾ ਬਹਿ ਕੇ ਚੋਈ ਚੱਲੇ।
ਜੋ ਮਰਜ਼ੀ ਭਾਵੇਂ ਨਿੱਕਾ ਜਿਹਾ ਬੱਚਾ ਪਾ ਦਿਓ ਜੀ, ਇਹਦੇ ਕੋਈ ਵੰਗਾ ਪਾ ਕੇ ਪੰਗੇ ਤੋਂ ਬਗੈਰ ਜਿਸ ਤਰ੍ਹਾਂ ਮਰਜ਼ੀ ਕੋਈ ਇਹਦੇ ਇਹ ਇਹ ਕੋਈ ਗੱਲ ਨਹੀਂ ਕਿ ਇਹਦੇ ਵੀ ਜਿਸ ਤਰ੍ਹਾਂ ਮਰਜ਼ੀ ਇਹਨੂੰ।
ਆ ਲਓ,
ਲਓ, ਮੈਂ ਧਰਤੀ ਪੁੱਟ ਦੂ ਚਵਾਈ ਦੇ ਮਗਰਲੇ ਮਗਰਲਾ ਤੇ ਅਗਲੇ ਨਾਲ ਅਗਲੇ ਦਾ। ਲਓ, ਚਵਾਈ ਚੂਈ ਦੀ ਬਿਲਕੁਲ ਥਣ ਥੁਣ ਬਹੁਤ ਪਿਆਰਾ ਲੱਗਾ।
ਲਓ ਜੀ, ਠੀਕ ਆ, ਬਹੁਤ ਖੂਬਸੂਰਤ,
ਦੁੱਧ ਵੀਹ ਕਿਲੋ ਹੀ ਭਰਾ ਦੂ ਐਰਕੀ ਸੰਧੂ ਸਾਹਿਬ ਨੇ, ਇਹਦੇ ਸੋਲਾਂ ਸਤਾਰਾਂ ਦੇ ਵੱਟ ਤੇ ਪਿਆ ਨਾ।
ਬਹੁਤ ਵਧੀਆ, ਬਹੁਤ ਵਧੀਆ। ਇੱਧਰ ਵੀਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ
ਇਹ ਦੂਜਾ ਸੂਆ ਝੋਟੀ ਆ ਜੀ।
ਦੂਜਣ ਝੋਟੀ ਆ, ਵੈਸੇ ਤਿਆਰੀ ਤਿਊਰੀ ਵਾਲੇ ਦਿਨ ਤਾਂ ਪੂਰੇ ਹੋ ਗਏ ਲੱਗਦੇ ਮੈਨੂੰ, ਲੈ ਜੂਗੀ।
ਹਾਂਜੀ ਹਾਂਜੀ। ਨਹੀਂ ਜੀ, ਇਹਦੇ ਦਿਨ ਇਹਦੇ ਰਹਿੰਦੇ ਆ ਸੰਧੂ ਸਾਹਿਬ ਅਜੇ ਦਿਨ ਇਹਦੇ ਮੇਰੇ ਹਿਸਾਬ ਨਾਲ ਅੱਜ ਹੈਗੀ ਆ ਤਰੀਕ, ਅਜੇ ਇਹਦੇ ਤੇਰਾਂ ਬਾਰਾਂ ਤੇਰਾਂ ਤਰੀਕ ਦੇ ਦਿਨ ਦਿਨ ਤੇ
ਠੀਕ ਹੈ ਜੀ। ਲਓ ਜੀ, ਬਾਰਾਂ ਤੇਰਾਂ ਕੁ ਦਿਨ ਦੋਸਤੋ ਅਜੇ ਘੱਟੋ ਘੱਟ ਬਾਕੀ ਆ, ਬਖਾਲਾ ਵੇਖੋ
ਬਾਰਾਂ ਤੇਰਾਂ ਤਰੀਕ ਨੂੰ ਦਿਨ ਇਹਦੇ ਪੂਰੇ ਆ ਤੇ ਦਿਨ ਦੋ ਚਾਰ ਉੱਤੇ ਵੀ ਖੜ ਸਕਦੀ ਆ।
ਬਾਰਾਂ ਤੇਰਾਂ ਸਤੰਬਰ ਨੂੰ।
ਹਫਤਾ ਮੰਨ ਕੇ ਚਲੋ ਵੀ ਹਫਤੇ ਦੇ ਹਫਤੇ ਦੇ ਅੰਦਰ ਬਾਹਰ।
ਹਾਂ ਲਓ ਜੀ, ਬਾਰਾਂ ਤੇਰਾਂ ਸਤੰਬਰ ਨੂੰ ਦਿਨ ਵੈਸੇ ਪੂਰੇ ਆ, ਠੀਕ ਆ।
ਹਾਂਜੀ ਹਾਂਜੀ,
ਤੇ ਵਿਰਲ ਵੇਖੋ ਦੋਸਤੋ, ਵੰਡ ਵੁੰਡ ਬਹੁਤ ਜ਼ਿਆਦਾ ਸੋਹਣੀ ਆ ਤੇ ਚੌਰਸ ਲੇਵਾ ਮੁੱਢ ਤੋਂ, ਠੀਕ ਹੈ ਜੀ। ਉੱਪਰੋਂ ਵੇਖੋ ਤੁਸੀਂ ਪੂਰਾ ਚੌਰਸ ਲੇਵਾ ਤੇ ਅੱਖਾਂ ਦੋਨਾਂ ਦੇ ਵਿੱਚ ਜਵਾਬ।
ਜੰਮੀ ਪਲੀ ਆ।
ਕਈ ਵਾਰ ਵੀਰ ਆਖਦੇ ਵੀ ਵੀਰ ਸੱਜੀ ਖੱਬੀ ਅੱਖ ਨਹੀਂ ਵਿਖਾਈ ਗਈ, ਇੱਕ ਅੱਖ ਦੇ ਵਿੱਚ ਜਵਾਬ ਵਾਈਟ ਤੇ ਇੱਕ ਅੱਖ ਜਿਹੜੀ ਦੋਸਤੋ ਮਣਕੀ ਆ ਪੂਰੀ, ਠੀਕ ਆ।
ਹਾਂਜੀ,
ਸੋ ਆ ਲਓ ਜੀ, ਠੀਕ ਆ। ਸੋ ਦੂਜਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ, ਸਿੰਗਾ ਸੁੰਗਾਂ ਦੀ ਵੀ ਪੂਰੀ ਗੁਲਾਈ ਆ ਤੇ ਵੱਡੀ ਆ, ਠੀਕ ਆ ਜੀ, ਵੱਡੀ ਆ, ਜੰਮੀ ਪਲੀ ਪੂਰੀ ਆ, ਫੁੱਲ ਵਜਨ ਲੋਡ ਦੇ ਵਿੱਚ ਕਰਮਾਂ ਦੀ, ਠੀਕ ਆ ਜੀ।
ਵੱਡੀ ਜੰਮੀ ਪਲੀ ਪੂਰੀ ਮਲ ਸਾਹਿਬ ਫੁੱਲ
ਹੈ ਵੀ ਬਿਲਕੁਲ ਚਮੜੀ ਪਤਲੀ ਦੀ, ਐ ਪਤਲੀ ਚਮੜੀ ਦੀ ਆ।
ਪਤਲੀਆਂ ਦੁੱਧ ਵਾਲੀ ਆ ਸੰਧੂ ਸਾਹਿਬ। ਮੈਂ ਤੇ ਆ ਕਾਗਜ਼ ਵਰਗੀ ਚਮੜੀ, ਜਿੱਥੋਂ ਮਰਜ਼ੀ ਚੁੰਡੀ ਪੀ ਆ, ਠੰਡੀ ਧੀਰੀ ਪੂਰੀ,
ਆਹ ਵੇਖੋ, ਆ ਠੀਕ ਆ ਜੀ। ਆਹ ਦੇਖੋ ਜੀ, ਪੂਰੀ ਮਸਤ ਚਾਲ ਆ ਦੋਸਤੋ, ਐ ਪੂਰਾ ਠਰਾਕੇ ਨਾਲ ਤੁਰਦੀ ਕਰਮਾਂ ਵਾਲੀ, ਤੋਰਾ ਤਾਰਾ ਬੜਾ ਨਿੱਘਾ ਵੇਖੋ।
ਬਹੁਤ ਠੰਡੀ ਹੈ ਜੀ, ਠੰਡੀ ਤੋਂ।
ਇੱਕ ਵਾਰੀ ਦੋਸਤੋ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਬਾਰਾਂ ਤੇਰਾਂ ਬਾਰਾਂ ਤੇਰਾਂ ਸਤੰਬਰ ਨੂੰ ਦਿਨ ਪੂਰੇ ਹੁੰਦੇ ਆ। ਉੱਪਰ ਜਿਸ ਹਿਸਾਬ ਨਾਲ ਕੱਦ ਵਜਨ ਨਾਲ ਰਾਜੀ ਆ ਕਰਮਾਂ ਵਾਲੀ, ਕੋਈ ਦੋ ਦਿਨ ਤਿੰਨ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ। ਅੱਜ ਤਕਰੀਬਨ ਅੱਠ ਤਰੀਕ ਆ ਤੇ ਚਾਰ ਪੰਜ ਦਿਨ ਤਾਂ ਚਾਰ ਦਿਨ ਤਾਂ ਦਿਨ ਪੂਰੇ ਹੋਣ ਦੇ ਵਿੱਚ ਪਏ ਆ, ਤੇ ਹੋ ਸਕਦਾ ਵੀ ਦੋ ਚਾਰ ਦਿਨ ਉੱਪਰ ਲੈ ਗਈ ਤੇ ਪੰਜ ਸੱਤ ਸੱਤ ਕੁ ਦਿਨ ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ ਪਸ਼ੂ ਦਾ ਕਈ ਵਾਰ ਪਤਾ ਨਹੀਂ ਹੁੰਦਾ ਗਾ, ਸਫ਼ਰ 'ਚ ਜਾਂਦਿਆਂ ਕੋਈ ਦੋ ਦਿਨ ਉੱਪਰ ਲੈ ਜੇ ਜਾਂ ਦੋ ਦਿਨ ਪਹਿਲਾਂ ਸੂਪੇ, ਠੀਕ ਆ, ਉਹ ਤੁਸੀਂ ਆਪਦੀ ਵੰਡ ਲਾ ਲਿਓ। ਬਾਕੀ ਜਿਹੜੇ ਵੀਰ ਨੇ ਘਰੇ ਖਰੀਦਣ ਵਾਸਤੇ, ਬਿਲਕੁਲ ਆਪਣਾ ਡੇਅਰੀ ਵਾਸਤੇ ਮਤਲਬ ਵਾਸਤੇ ਲੈਣੀ ਆ, ਘਰੇ ਘਰੇਲੂ ਵੀਰ ਨੇ ਜ਼ਰੂਰ ਹੱਥ ਪਾ ਸਕਦੇ ਜੇ ਸਫਾਈਆਂ ਸਫੂਈਆਂ ਕਰਮ ਵਾਲੀ ਨੂੰ ਪੂਰੀਆਂ।
ਬਾਕੀ ਸੰਧੂ ਸਾਹਿਬ ਸਫਾਈਆਂ ਸਫੂਈਆਂ ਬੜੀਆਂ ਵਾ ਤੇ ਦੁੱਧ ਵੀ ਚੰਗਾ ਬਣੂਗੀ ਵੀ ਚੰਗੀ ਥੱਲੋਂ। ਜੇ ਇਹਦੇ ਇਧਰੋਂ ਕੋਈ ਚਮੜੀ ਦੇ ਵੀ ਕਾਗਜ਼ ਵਰਗੀ ਪਤਲੀ ਆ,
ਹਾਂ ਲਓ ਜੀ,
ਸਾਂਭੀ ਚੰਗੀ ਕਿਸੇ ਨੇ।
ਨਹੀਂ ਚੰਗੀ ਸੰਭੀ ਆ ਜੀ।
ਹਾਂਜੀ, ਦੁੱਧ ਵੀ ਇਹਨੇ ਪਹਿਲਣ ਨੇ ਕੋਈ ਜਿਹੜਾ ਪਹਿਲਣ ਨੇ ਗਿਆਰਾਂ ਕੁ ਲੀਟਰ ਦੁੱਧ ਮਤਲਬ ਦੇ ਕਰ ਲਿਆ ਜੀ ਜਿਹੜਾ ਭਰਾ।
ਹਾਂ,
ਐਰ ਕੀ ਦੁੱਧ ਭਰਾ ਜੂਗੀ ਤੇਰਾਂ ਚੌਦਾਂ ਦੇ ਵਿੱਚ, ਜੰਮੀ ਪਲੀ ਚੰਗੀ ਸਾਈਡ ਤੋਂ
ਠੀਕ ਹੈ ਜੀ। ਲਓ ਵੀ ਭਰਾਵੋ, ਸੋਹਣੇ ਪਿੱਠ ਪੁੜੇ ਦੇ ਵਿੱਚ ਆ ਤੇ ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ। ਵੰਡ ਵੇਖੋ ਤੁਸੀਂ, ਬੜੀ ਸੋਹਣੀ ਵੰਡ ਆ, ਕੋਈ ਚੱਪੇ ਚੱਪੇ ਦੇ ਸੱਤ ਸੱਤ ਇੰਚਾਂ ਦੇ ਥਣ ਲੱਗਾ, ਠੀਕ ਆ, ਤੇ ਬਿਲਕੁਲ ਮੁੱਠੀ ਥਣ ਆ।
ਵਰ ਵਰ ਵਰ। ਹਾਂਜੀ,
ਤੇ ਤਪਾਈ ਤਪੂਈ ਦੀ ਤਾਂ ਵੀਰ ਸਰਬਜੀਤ ਸਿੰਘ ਜੀ ਤਸੱਲੀ।
ਆ ਇੱਕ ਨੰਬਰ ਜੀ ਤਵਾਈ ਦੀ ਪੋਲੀ ਜੇ ਗੁੰਦਾ ਹੀ ਆਉਣ ਡਈ ਸ਼ਾਇਦ ਹੀ, ਮਤਲਬ ਤਪਾਈ ਪਿੱਛਾ ਬਹੁਤ ਗਰੰਟੀ ਆ ਬਾਹਰ ਪਿੱਛੇ।
ਅੱਛਾ ਅੱਛਾ, ਠੀਕ ਆ ਜੀ। ਅੱਛਾ ਵੀਰ ਸਰਬਜੀਤ ਸਿੰਘ ਜੀ, ਮੰਨ ਲਓ ਵੀ ਚਲੋ ਕੋਈ ਵੀਰ ਆਨਲਾਈਨ ਬਹੁਤੇ ਵੀਰ ਸੌਦਾ ਕਰ ਲੈਂਦੇ, ਨਹੀਂ ਆਇਆ ਜਾਇਆ ਜਾਂਦਾ, ਉਹਨਾਂ ਨੂੰ ਕਈ ਵਾਰ ਆਪਾਂ ਪੂਰੀ ਤਸੱਲੀ ਦੇ ਦੇ ਸਕਦੇ ਆ ਵੀ ਐ ਪੂਰੀ ਠੁਕਮੀ ਤਸੱਲੀ ਆ ਵੀ ਭਾਈ ਭਾਰ ਪਿੱਛੇ ਦੀ ਤੇ ਟਿੱਪਣ ਤਪਾਈ ਦੀ।
ਹਾਂਜੀ, ਪੂਰੀ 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 ਜੀ, ਪਿੱਛੇ ਭਾਰ ਦੀ ਆਪਣੇ ਤੋਂ ਕੱਲ ਦੀ ਆਈ ਕਰਮ ਵਾਲੀ, ਕੋਈ ਮਾਸਾ ਜਿੰਨਾ ਨਹੀਂ, ਕੋਈ ਵੀ ਕਮੀ, ਚਾਰੂ ਠੰਡੀ ਵੀ ਤੇ ਤਪਾਉਣ ਬਿਲਕੁਲ ਹੋ ਗਈ ਕੋਈ।
ਆ ਬਿਲਕੁਲ। ਲਓ ਵੀ ਦੋਸਤੋ, ਬਾਕੀ ਫਾਬਰਾ ਪੂਰੀ ਆ। ਮੇਰਾ ਵੀਰ ਕੋਈ ਪਿੱਛੇ ਖੜ ਕੇ ਅੱਗੇ ਖੜ ਕੇ ਨਹੀਂ ਕਹਿ ਸਕਦਾ ਵੀ ਕਿਸੇ ਪਾਸੇ ਖੁੰਝੀ ਆ। ਪੂਰਾ ਸਫਾਈ ਵਾਲਾ ਮਾਲ ਆ, ਪਸ਼ੂ ਚੰਗਾ। ਕਿਸੇ ਵੀਰ ਦੇ ਪੈਸੇ ਲੱਗੇ ਇਹ ਨਹੀਂ ਹੋਣਗੇ ਵੀ ਯਾਰ ਗਲਤ ਥਾਂ ਤੇ ਪੈਸੇ ਲਾ ਬੈਠੇ ਆ। ਝੋਟੀ ਠੰਡੀ ਧੀਰੀ ਆ ਵੈਸੇ ਬਿਲਕੁਲ, ਜਦੋਂ ਚਿਹਰੇ ਮੋਹਰੇ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ ਦਾ। ਵੀਰ ਸਰਬਜੀਤ ਸਿੰਘ ਜੀ, ਕੀ ਡਿਮਾਂਡ, ਕੀ ਮੁੱਲ ਵਾਲੀ?
ਮੁੱਲ ਆਪਾਂ ਉਹਦਾ ਕੀ ਰਾ ਦਿੰਦੇ ਸੰਧੂ ਸਾਹਿਬ, ਮੁੱਲ ਤੇ ਇਹਦਾ ਆਪਾਂ ਪਚਾਨਵੇਂ ਪਚਾਨਵੇਂ ਚ ਮਾਨ ਤਾਨ ਕਿਸੇ ਦਾ ਖੁੱਲਾ ਕਰ ਦਾਂਗੇ ਆਪਾਂ।
ਪਚਾਨਵੇਂ ਚੋਂ ਖੁੱਲਾ, ਫਿਰ ਡੁੱਲਾ ਕਿਹਾ ਤੇ ਫਿਰ ਖੁੱਲਾ ਡੁੱਲਾ ਹੀ ਕਰਨਾ ਆ।
ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ ਆਪਾਂ ਕੀ ਮੈਂ
ਇਹ ਨਾ ਹੋਵੇ ਵੀ ਵੀਰ ਕਿਸੇ ਨੂੰ ਫੋਨ ਕਰਕੇ ਆਖੇ ਵੀ ਦੋ ਸੌ ਤਿੰਨ ਸੌ ਦੀ ਜਾਂ ਚਾਰ ਸੌ ਦਾ ਆ, ਕਰ ਦਿਓ ਖੁੱਲਾ ਡੁੱਲਾ ਕੇ।
ਮੈਂ ਨਾ ਸੰਧੂ ਸਾਹਿਬ ਮੈਂ ਨਾ ਕਰ ਦਾਂਗੇ, ਕਰ ਕਰ ਦਾਂਗੇ ਆਪਾਂ ਮੁੱਲ ਆਪਾਂ।
ਹਾਂ
ਬਾਕੀ ਝੋਟੀ ਜਿਹੜਾ ਵੀਰ ਲੈ ਜੂ ਬਹੁਤ ਚੰਗੀ, ਦੁੱਧ ਐਰਕੀ ਪੰਦਰਾਂ ਤੋਂ ਚੌਦਾਂ ਦੇ ਵਿੱਚ ਭਰਾਊਗੀ, ਜੰਮੀ ਪਲੀ ਸਾਂਭੀ ਚੰਗੀ।
ਹਾਂਜੀ ਹਾਂਜੀ। ਲਓ ਵੀ ਭਰਾਵੋ, ਠੀਕ ਆ।
ਇਹਨੂੰ ਸੰਧੂ ਸਾਹਿਬ ਘਿਓ ਹੀ ਉਹਨਾਂ ਤਿੰਨ ਚਾਰ ਕਿਲੋ ਦੇਸੀ ਚਾਰਿਆ।
ਹਾਂ ਲਓ ਵੀ ਉਧਰੋਂ ਵੀ ਸਰਬਜੀਤ ਸਿੰਘ ਪੀਪੇ ਭਰ ਦੂਗੀ ਕਰਮਾਂ ਵਾਲੀ, ਉਧਰੋਂ ਵੀ ਜੋੜ ਜਾਮਾ ਕਰਵਾ ਦੂਗੀ, ਸੂਣ ਦੀ ਦੇਰ ਆ, ਠੀਕ ਆ।
ਭਰ ਦੂ ਭਰ ਦੂਗੇ, ਭਰੂ ਭਰੂ ਭਰੂਗੀ ਭਰੂਗੀ ਜੀ, ਭਰੂਗੀ ਦੁੱਧ ਨੂੰ। ਹਾਂਜੀ,
ਤੇ ਇਹ ਦੋਸਤੋ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਤੀ ਆ ਤੇ ਪਚਾਨਵੇਂ ਹਜ਼ਾਰ ਦੇ ਵਿੱਚੋਂ ਖੁੱਲਾ ਡੁੱਲਾ ਮਾਨਤਾਨ ਮੇਰਾ ਵੀਰ ਹੋ ਜਾਊਗਾ।
ਕਰ ਦਾਂਗੇ।
ਕਿਸੇ ਭਰਾ ਦਾ ਵੀ ਸੰਪਰਕ ਕਰ ਲਿਓ। ਜੇ ਛੱਡ ਕੇ ਜਾਣ ਵਾਲਾ ਪਸ਼ੂ ਨਹੀਂਗਾ, ਪਸ਼ੂ ਘਰੇ ਰੱਖਣ ਵਾਲਾ, ਠੀਕ ਆ ਜੀ। ਕਿਉਂ ਸਫਾਈਆਂ ਬਰੀਕੀਆਂ ਵਿੱਚ ਆ ਪੂਰਾ।
ਹਾਂਜੀ
ਇੱਧਰ ਇੱਕ ਝੋਟੀ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾਉਣੇ ਆ। ਇਹ ਇੱਕ ਦੋਸਤੋ ਸਟਾਰਟਿੰਗ ਤੋਂ ਮੈਂ ਜ਼ਿਕਰ ਕਰ ਦਿੰਦਾ। ਇਹ ਝੋਟੀ ਵੀਰ ਸਰਬਜੀਤ ਸਿੰਘ ਆਂਦਾ ਸੀ ਵੀ ਆਪਾਂ ਰਾਸਿਆਂ ਦੋ ਕੁ ਤਿੰਨ ਦਿਨ ਆਪਾਂ ਠਹਿਰ ਕੇ ਪਾਉਣੀ ਆ।
ਹਾਂਜੀ,
ਅੱਜ ਨਾ ਮਾਰਨਿੰਗ ਥੋੜਾ ਟੈਂਪਰੇਚਰ ਆ ਗਿਆ ਸੀ ਇਹਨੂੰ, ਫੀਵਰ ਥੋੜਾ ਜਿਹਾ ਮਹਿਸੂਸ ਹੋਇਆ।
ਹਾਂਜੀ ਹਾਂਜੀ ਆ ਗਿਆ ਜੀ, ਠੀਕ ਹੈ। ਜੰਕਸ਼ਨ ਜੁਕਸ਼ਨ ਲਵਾਏ ਆ ਤੇ ਬਾਕੀ ਪੱਠੇ ਪੁੱਠੇ ਖਾਦੇ ਕਰਮ ਵਾਲੀ ਨੇ ਥੋੜੇ ਜਿਹਾ, ਆਪਾਂ ਤਾਈਓ ਇਹਦੀ ਤਿਆਰੀ ਨਹੀਂ ਕੀਤੀ ਤੇ ਸੂਈ ਕੋ ਪੰਜ ਚਾਰ ਦਿਨ ਦੀ ਪੰਜ ਮਗਰ ਕੱਟੀ ਆ ਜੀ, ਤੇ ਦੁੱਧ ਮਤਲਬ ਸੱਤ ਤੋਂ ਅੱਠ ਕਿਲੋ ਦੇ ਵਿੱਚ ਹੀ ਹੁਣ ਕੋਈ ਇਹਨਾਂ ਥੋੜੇ ਜਿਹਾ ਕਰਕੇ ਪਾਵਾਂਗੇ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਅੱਜ ਕਿੰਨਵੇਂ ਦਿਨ ਚ ਆ?
ਅੱਜ ਇੱਥੇ ਚਾਰ ਪੰਜਵੇਂ ਦਿਨ ਚ ਹੀ ਆ ਜੀ।
ਉਹ ਚੌਥੇ ਪੰਜਵੇਂ ਦਿਨ ਚ।
ਹਾਂਜੀ, ਪਹਿਲਾਂ ਜੀ ਛੇ ਦੰਦ, ਮਗਰ ਵੀ ਕੱਟੀ ਆ ਜੀ।
ਪਹਿਲਣ ਝੋਟੀ ਮਗਰ ਵੀ ਕੱਟੀ ਆ ਗਈ। ਲਓ ਵੀ ਇੱਕ ਦੀਆਂ ਦੋ ਬਣ ਗਈਆਂ ਨੇ, ਠੀਕ ਆ ਜੀ।
ਹਾਂਜੀ,
ਤੇ ਪੰਜਾਂ ਛੇਆਂ ਪੰਜਾਂ ਚੌਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਦੋਸਤੋ,
ਸੀਲੀ ਸੀਲੀ ਸਵਾਈ ਇੱਕ ਜੰਮਾ ਸੀਲ ਏਡੀ ਆ, ਭਾਵੇਂ ਕੋਈ ਜਿਹੜਾ ਮਰਜ਼ੀ ਹੁਣੇ ਭਾਵੇਂ ਇਸ ਤਰ੍ਹਾਂ ਧਾਰਾਂ ਮਾਰੀਏ ਥੱਲੇ ਲਾ ਕੇ ਬੱਚਾ ਕੋਈ ਆਪਦੀ ਐ ਤਸੱਲੀ ਥਾਣ ਚਵਾ
ਠੀਕ ਹੈ ਜੀ। ਤੇ ਥੋੜਾ ਜਿਹਾ ਤੜਕੇ ਤੋਂ ਦੋਸਤੋ ਫੀਵਰ ਵੀਰ ਨੂੰ ਲੱਗਾ ਵੀ ਫੀਵਰ ਮਹਿਸੂਸ ਹੋਇਆ ਵੀ ਇਹਨੂੰ ਬੁਖਾਰ ਆ, ਤੇ ਉਹਦੇ ਟੀਕੇ ਟੂਕੇ ਲਵਾਤੇ ਸੀ ਫਿਰ।
ਲਵਾਤੇ ਲਵਾਤੇ ਲਵਾਤੇ।
ਹੁਣ ਗਾਲੇ ਗੂਲੇ ਤਾਂ ਪਈ ਆ।
ਹਾਂ, ਗਾਲੇ ਪੱਠੇ ਖਾਂਦੀ ਰਹੀ ਸੰਧੂ ਸਾਹਿਬ, ਹੁਣ ਕੋਈ ਗੱਲ ਨਹੀਂ, ਸਿਰਫ ਆ ਕੰਨੀਆਂ ਵੀ ਵੇਖ ਲਓ, ਆ ਕੰਨੀਆਂ ਵੀ ਛੇਕਦੀਆਂ ਬੰਨੇ ਖਰੋਦੇ।
ਲਓ ਜੀ, ਲਓ ਜੀ, ਕੰਨੀਆਂ ਖਲੋਤੀਆਂ ਜੀ।
ਹਾਂਜੀ ਹਾਂਜੀ ਹਾਂਜੀ, ਆ ਛੇਕਦੀਆਂ ਬੰਨੀਆਂ।
ਛੇ ਦੰਦ
ਲਓ ਵੀ ਭਰਾਵੋ, ਠੀਕ ਹੈ ਜੀ, ਗਾਲਾ ਗੂਲਾ ਕਰਮ ਵਾਲੀ ਵੇਖੋ ਕਰਨ ਡਈ ਆ ਤੇ ਪੱਠਾ ਡੱਕਾ ਜਿਹੜਾ ਖਾਣਾ ਸ਼ੁਰੂ ਕਰ ਦਿੱਤਾ, ਠੀਕ ਹੈ ਜੀ।
ਪੱਠਾ ਡੱਕਾ ਖਾਦਾ, ਹੁਣ ਦੀ ਕੋਈ ਵੀ ਕਮੀ ਖੋਲ ਦੇ।
ਹਾਂ ਬਿਲਕੁਲ, ਆ ਵੇਖੋ ਦੋਸਤੋ,
ਕੱਦ ਕਾਠ ਪੂਰੇ ਵੱਡੇ ਦੀ ਹੈ ਸੰਧੂ ਸਾਹਿਬ। ਬਾਕੀ ਸੀਲ ਸਲਾਕ ਠੰਡੀ ਧੀਰੀ ਬੜੀ, ਭਾਵੇਂ ਕੋਈ ਬੱਚੇ ਤੋਂ ਬਗੈਰ ਚੋਈ ਜਾਵੇ, ਬੱਚਾ ਛਾੜੇ ਜਿਸ ਤਰ੍ਹਾਂ ਮਰਜ਼ੀ, ਕੋਈ ਇਹਨੂੰ ਇਹ ਨਹੀਂ ਕੋਈ ਨਿੰਦ ਜਾਂਦੇ, ਪਹਿਲਣਾ ਝੋਟੀਆਂ ਔਲ ਔਲ ਕਰਦੀਆਂ।
ਸਹੀ ਹੈ ਜੀ। ਹੁਣ ਵੀਰ ਇਹਦੇ ਥੱਲੇ ਘੱਟੋ ਘੱਟ ਛੇ ਸੱਤ ਛੇ ਸੱਤ ਹੈਗਾ
ਹਾਂਜੀ ਹਾਂਜੀ, ਹੁਣ ਇਹਨਾਂ ਮੰਨ ਕੇ ਚੱਲੇ ਦੁੱਧ ਤੇ ਅੱਠ ਹੀ ਥੋੜਾ ਜਿਹਾ ਫਰਕ ਪੈ ਜਾਂਦਾ ਸੰਧੂ ਸਾਹਿਬ ਕੋ।
ਆ। ਥੋੜਾ ਫੀਵਰ ਕਰਕੇ ਇੱਕ ਹਿਸਾਬ ਦਾ ਪਸ਼ੂ ਨੂੰ
ਹਾਂ, ਦੁੱਧ ਤੇ ਤਿੰਨ ਹੁਣ ਬਾਹਰ ਮਹਾਰਾਜ ਦੀ ਕਿਰਪਾ ਤੇ ਡੰਗ ਜਿਸ ਦੁੱਧ ਦੇ ਨੌ ਦਸ ਕਿਲੋ ਕਰ ਜੂਗੀ।
ਲੰਬਾਈ ਲੰਬੂਈ ਪੂਰੀ ਆ ਝੋਟੀ ਦੀ।
ਪੂਰੀ ਚਵਾਈ ਪਸਮਾਈ ਵੀ ਬੜੀ ਪੋਲੀ, ਚੋਣ ਵੀ ਸਿਰਫ ਇੰਨਾ ਗਾ। ਹੁਣ ਬੱਚੇ ਨੇ ਮੂੰਹ ਮਾਰਤਾ ਤਾਂ ਪਸਮਤੀ
ਆਹ ਲਓ ਜੀ, ਲੰਬਾਈ ਲੰਬੂਈ ਝੋਟੀ ਦੀ ਪੂਰੀ ਆ। ਵੈਸੇ ਇੱਕ ਵਾਰੀ ਦੋਸਤੋ ਪਸ਼ੂ ਦੱਬਾ ਜਿਹਾ ਜਿਵੇਂ ਨਹੀਂ ਮਾਰ ਜਾਂਦਾ ਕਿ ਥੋੜਾ ਜਿਹਾ ਫੀਵਰ ਹੋ ਗਿਆ ਸੀ ਸੁਬਾਹ, ਉਹਦਾ ਜਿਹੜਾ ਟ੍ਰੀਟਮੈਂਟ ਆ ਇਲਾਜ ਕਰਵਾਤਾ ਸੀਗਾ, ਇੰਜੈਕਸ਼ਨ ਲੱਗ ਗਏ। ਤੇ ਕਿਸੇ ਭਰਾ ਨੇ ਜਿਹੜੀ ਖਰੀਦਣੀ ਹੈ ਤੁਸੀਂ ਖਰੀਦਦਾਰੀ ਕਰ ਸਕਦੇ ਜੇ।
ਆ ਉਧਰ ਕਰ ਬੱਚੇ ਦੇ
ਸੋ ਤੋਰਾ ਤਾਰਾ ਬਾਕੀ ਤੁਸੀਂ ਵੇਖ ਸਕਦੇ ਜੇ, ਪੂਰੀ ਬੜਕ ਬੁੜਕ ਝੋਟੀ ਦੇ ਵਿੱਚ, ਨਵੀਂ ਝੋਟੀ ਆ, ਪਹਿਲਾ ਸੂਆ ਸੂਈ ਆ, ਠੀਕ ਆ ਜੀ।
ਪੀ ਲੈਂਦੇ ਪਾਣੀ। ਛੇ ਦੰਦ ਹੋਈ
ਆ ਛਿੱਗੀ ਆ, ਠੀਕ ਆ। ਤੇ ਸੁਬਾਹ ਵੀਰ ਫਿਰ ਚਵਾਈ ਦਾ ਸਮਾਂ ਕਿੰਨਾ ਕਾ? ਮਾਰਨਿੰਗ ਕਿੰਨੇ ਕੁ ਵਜੇ ਚੋਈ ਚਾਈ ਫਿਰ?
ਇਹ ਸਵੇਰੇ ਸੰਧੂ ਸਾਹਿਬ ਕੋਈ ਆਪਾਂ ਸਾਢੇ ਛੇ ਵਜੇ ਦੀ ਚਵਾਈ ਕੀਤੀ ਇਹਦੀ।
ਠੀਕ ਹੈ ਜੀ। ਲਓ ਜੀ, ਸਾਢੇ ਕੁ ਛੇ ਵਜੇ ਦੋਸਤੋ ਚਵਾਈ।
ਸ਼ਾਮੀ ਉਤਰਾ ਉਹਨਾਂ ਦੇ ਦੁੱਧ ਆਪਾਂ ਨੂੰ ਘਰ ਵਾਲਿਆਂ ਦੇ ਸੱਤ ਤੋਂ ਅੱਠ ਕਿਲੋ ਹੀ ਦੱਸਿਆ।
ਹਾਂਜੀ ਹਾਂਜੀ,
ਬਾਕੀ ਠੰਡੀ ਸੀਲ ਬੜੀ ਆ, ਠੰਡੀ ਕੋਈ ਜੋ ਇਹ ਨਹੀਂ ਵੀ ਕੋਈ ਬੱਚੇ ਬੁੱਚੇ ਨੂੰ ਕਰਦੀ, ਕਈ ਪਹਿਲਣਾ ਔਲ ਕਰਦੀਆਂ।
ਠੀਕ ਹੈ ਜੀ।
ਚਵਾਈ ਇੱਕ ਨੰਬਰ ਦੀ ਚੌਹਾਂ ਥਾਂ ਪੋਲੀ।
ਸੋ ਇਹ ਝੋਟੀ ਦੋਸਤੋ ਵੀਰਾਂ ਦਾ ਸੀ ਵੀ ਆਪਾਂ ਦੋ ਚੌਂ ਦਿਨਾਂ ਨੂੰ ਪੂਰੇ ਦੁੱਧ ਤੇ ਕਰਕੇ ਇੱਕ ਵਾਰੀ ਨਾ ਪਸ਼ੂ, ਠੀਕ ਹੈ ਜੀ, ਇੱਕ ਵਾਰੀ ਫੀਵਰ ਦੇ ਵਿੱਚ ਆਉਣ ਕਰਕੇ ਥੋੜਾ ਕਿਲੋ ਡੇਢ ਦੋ ਕਿਲੋ ਥੋੜਾ ਉੱਡ ਗਿਆ ਦੁੱਧ।
ਹਾਂ, ਤਾਈਓ ਉਹਦੀ ਤਿਆਰੀ ਨਹੀਂ ਕੀਤੀ ਤੁਸੀਂ ਆਹ ਪਾ ਦੋ। ਮੈਂ ਕਿਹਾ ਚੱਲ ਅੱਛਾ ਕੋਈ ਨਾ, ਦੁੱਧ ਹਾਂ ਉੱਡ ਗਿਆ ਜੀ।
ਉਹ ਵੀਰਾਂ ਦਾ ਸੀ ਵੀ ਦੋ ਤਿੰਨ ਚਾਰ ਦਿਨ ਰੁਕ ਜੀਏ, ਪੂਰਾ ਦੁੱਧ ਤੇ ਲਿਆ ਕੇ ਕੋਈ ਨੌ ਦਸ ਕਿਲੋ ਕਰਕੇ ਫੇਰ ਵੀ ਵੇਚਾਂਗੇ, ਠੀਕ ਆ। ਤੇ ਫਿਲਹਾਲ ਮੇਰਾ ਇਰਾਦਾ ਸੀ ਵੀ ਚਲੋ ਅੱਜ ਵਿਖਾ ਦਿੰਨੇ ਆ, ਜੇ ਟ੍ਰੀਟਮੈਂਟ ਨਾਲ ਕਰ ਦਿੱਤਾ ਡਾਕਟਰ ਨੇ ਪੂਰਾ, ਤੇ ਅੱਜ ਤੁਹਾਡੀ ਨਿਗਾਹ ਦੇ ਵਿੱਚ ਆਪਾਂ ਕਢਾ ਦਿੰਨੇ ਆ।
ਹਾਂਜੀ ਹਾਂਜੀ,
ਜਿਹੜਾ ਵੀਰ ਕੋਈ ਅੱਜ ਸੰਪਰਕ ਕਰੂਗਾ ਤੁਸੀਂ ਅੱਜ ਖਰੀਦਦਾਰੀ ਕਰ ਲਿਓ। ਮਗਰ ਕੱਟੀ ਵੀ ਪੂਰੀ ਲੰਬੀ ਆ, ਸੋਹਣੇ ਹਾਈਟ ਵਿੱਚ ਆ, ਗਰੋਥ ਵੇਖੋ ਤੁਸੀਂ ਬੱਚੇ ਦੀ, ਪੂਰੀ ਜੰਮਦੇ ਬੱਚੇ ਦੀ ਗਰੋਥ ਵੇਖੋ, ਬਹੁਤ ਸੋਹਣੀ ਝੋਟੀ ਵੀ ਆਪ ਬਹੁਤ ਖੂਬਸੂਰਤ ਆ, ਠੀਕ ਆ। ਤੇ ਚੋਣ ਚਾਣ ਦੀ ਵੀਰ ਫਿਰ ਪੂਰੀ ਬੰਬੇ ਪਾਸੀ ਹੈ।
ਪੂਰੀ ਮੈਂ ਨਾ ਹੁਣ ਆਪਾਂ ਬੱਚਾ ਲਾ ਕੇ ਫਿਰ ਵੇਖਣੀ ਵਿੱਚ ਵੀਡੀਓ ਦੇ ਮੋਗਿਆ ਨੂੰ ਚਵਾਈ ਇੱਕ ਨੰਬਰ ਦੀ ਚਵਾਈ, ਸੀਲੀ ਪਸਮਾਈ ਕੋਈ ਮਾਸਾ ਜੀ ਨਹੀਂ ਕਮੀ
ਠੀਕ ਹੈ ਜੀ। ਲਓ ਜੀ, ਇੱਕ ਵਾਰੀ ਥਣ ਥੁਣ ਤੁਹਾਨੂੰ ਦਿਖਾਉਣਾ ਦੋਸਤੋ, ਤੇ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਕੋਈ ਆਪਦੀ ਇੱਥੇ ਆਣ ਕੇ ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ, ਥਣ ਵੇਖੋ ਜੀ, ਠੀਕ ਆ।
ਚੋਣ ਚ ਨਹੀਂ ਕੋਈ ਮਾਸਾ ਜੀ ਨਹੀਂ ਕਮੀ। ਜਿਹੜੀ ਆਪਾਂ ਸੰਧੂ ਸਾਹਿਬ ਸੱਚਾਈ ਅੱਗੇ ਵੀ ਦੱਸਦੇ ਨੇ, ਜੇ ਕੋਈ ਵੇਖੋ ਜੇ ਹੋਈ ਉਤਰਾ ਪਾਉ ਨੂੰ ਪਾਉਣ ਤੇ ਆਪਾਂ ਤਾਈਓ ਤੁਹਾਨੂੰ ਆਖਿਆ, ਤੁਸੀਂ ਆਖਿਆ ਚੱਲ ਕੋਈ ਨਹੀਂ ਨਾਲ ਆਪਾਂ ਲਾ ਦਿੰਦੇ।
ਆਹਾ ਵੀ ਆਪਾਂ ਦਿਖਾ ਦਿੰਨੇ ਅੱਜ ਕਈ ਵਾਰ।
ਬਾਕੀ ਹੁਣ ਸੌ ਪਰਸੈਂਟ ਸਹੀ ਹੈ ਝੋਟੀ, ਪੱਠੇ ਖਾਂਦੀ ਰਹੀ ਮਗਰੋਂ ਲਵਾ ਕੇ ਇੰਜੈਕਸ਼ਨ ਆਇਆ ਗਾਲੇ ਆਵੇ ਪਾਣੀ ਤਰੇਲੀ ਆਈ।
ਹਾਂ, ਗਾਲੇ ਗੂਲੇ ਪਈ ਆ, ਕੋਈ ਗੱਲ ਹੀ ਨਹੀਂ, ਹੋ ਜਾਊਗੀ, ਕੋਈ ਗੱਲ ਨਹੀਂ।
ਹਾਂਜੀ,
ਤੇ ਇਹਦਾ ਵੀ ਸਰਬਜੀਤ ਸਿੰਘ ਜੀ ਅੱਜ ਮੁੱਲ ਕੀ ਰਹੂਗਾ?
ਇਹਦਾ ਆਪਾਂ ਮੁੱਲ ਅੱਜ ਸੰਧੂ ਸਾਹਿਬ ਆਪਾਂ ਇਹ ਫੋਨ ਤੇ ਹੀ ਦੱਸਾਂਗੇ ਜਦੋਂ ਗੁਪਤੀ ਹੈ ਜੋ ਵੀਰ ਜੇ ਕੋਈ ਅੱਜ ਕੋਈ ਆਖੂਗਾ ਤੇ ਕਿਸੇ ਦਾ ਕੋਈ ਹਿਸਾਬ ਨਾ ਕਰ ਦਾਂਗੇ ਤੇ ਫਿਰ ਕੋਈ ਦਿਹਾੜੀ ਡੰਗ ਤੇ ਫਿਰ ਆਪਾਂ ਸਾਂਭ ਸੂ ਕੇ ਫਿਰ ਉਹ ਜਿਹੜਾ ਮੌਕੇ ਜਦੋਂ ਦੁੱਧ ਜ਼ਿਆਦਾ ਕਰ ਗਈ ਫਿਰ ਉਦੋਂ ਮੁੱਲ ਹੋਊਗਾ।
ਅੱਛਾ ਅੱਛਾ, ਆ ਠੀਕ ਹੈ ਜੀ। ਅੱਜ ਫਿਰ ਜੇ ਕੋਈ ਪੁੱਛਣਾ ਚਾਹੁੰਦਾ ਤਾਂ ਫੋਨ ਕਰਕੇ ਪੁੱਛ ਲਵੇ।
ਹਾਂਜੀ, ਪੁੱਛ ਸਕਦੇ ਜੀ। ਹੁਣ ਅੱਜ ਮਤਲਬ ਦੁੱਧ ਇਹਨਾਂ ਸੱਤ ਕੁ ਲੀਟਰ ਲਾ ਕੇ ਚੱਲੇ ਕੋਈ ਸੱਤ ਤੇ ਛੇ ਸੱਤ।
ਲਓ ਜੀ, ਠੀਕ ਹੈ ਜੀ। ਤਾਂ ਦੋਸਤੋ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਮੇਰਾ ਵੀਰ ਕੋਈ ਵੀ ਇੱਥੇ ਆਣ ਕੇ ਆਪਦੀ ਨਰਕ ਪਰਖ ਕਰ ਸਕਦਾ।
ਹਾਂਜੀ
ਅੱਜ ਤੁਹਾਨੂੰ ਵਿਖਾ ਦਿੱਤੀ ਆ ਤੇ ਮੁੱਲ ਜਿਹੜਾ ਤੁਸੀਂ ਫੋਨ ਤੇ ਕਰ ਲਿਓ। ਕਈ ਵਾਰ ਹੁੰਦਾ ਵੀ ਪਸ਼ੂ ਦੋ ਤਿੰਨਾਂ ਚੌਂ ਦਿਨਾਂ ਦੇ ਵਿੱਚ ਸਾਂਭ ਸੂਤ ਕੇ ਪਸ਼ੂ ਸਿੱਧਾ ਸੁੱਧਾ ਕਰਕੇ ਨੌ ਦਸ ਕਿਲੋ ਦੁੱਧ ਤੇ ਲਿਆ ਕੇ ਫਿਰ ਸੇਲ ਕਰਨਾ ਹੁੰਦਾ, ਤੇ ਰੇਟ ਤਾਂ ਕਰਕੇ ਵੀਰਾਂ ਦਾ ਵੀ ਜੇ ਕਿਸੇ ਨੇ ਖਰੀਦਣੀ ਹੈ ਤੇ ਚਾਹਵਾਨ ਫੋਨ ਮੈਨੂੰ ਲਾ ਲੇ, ਉਹਦੇ ਤੇ ਤੁਹਾਨੂੰ ਰੇਟ ਦੱਸਿਆ ਜਾਊਗਾ।
ਹਾਂਜੀ, ਬਸ ਬਸ।
ਬਾਕੀ ਸਫਾਈਆਂ ਸਫੂਈਆਂ ਝੋਟੀ ਦੇ ਵਿੱਚ ਪੂਰੀਆਂ, ਕੋਈ ਛੋਟੀ ਨਾ ਮੰਨ ਕੇ ਆਇਓ, ਠੀਕ ਹੈ ਜੀ। ਕੱਦ ਕਾਠ ਸੋਹਣਾ ਝੋਟੀ ਦਾ, ਸੋਹਣੀ ਹਾਈਟ ਵਿੱਚ ਆ, ਲੰਬਾਈ ਲੰਬੂਈ ਝੋਟੀ ਦੀ ਪੂਰੀ ਆ।
ਤੇ ਮਗਰ ਕੱਟੀ ਆ ਕਰਮਾਂ ਵਾਲੀ ਦੇ, ਠੀਕ ਆ ਜੀ।
ਮਗਰ ਜਿਹੜੀ।
ਇਹ ਅੱਜ ਵੀਰ ਸਰਬਜੀਤ ਸਿੰਘ ਤਿੰਨ ਨਗ ਸੀ ਆਪਣੇ ਕੋਲ ਆ, ਚਾਰ ਇੱਕ ਸੇਲ ਹੋ ਗਈ ਆ।
ਹਾਂਜੀ ਹਾਂਜੀ, ਚਾਰ ਹੀ ਜੀ ਦੇ ਇੱਕ ਵੇਖੀ ਆ, ਤਿੰਨ ਹਾਂਜੀ, ਤਿੰਨ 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 ਆ ਜੀ, ਤਿੰਨ।
ਹੁਣ ਜਿਹੜੇ ਅੱਜ ਵਿਕਰੀ ਲਈ ਮੌਜੂਦ ਆ ਉਹ ਤਿੰਨ ਆਪਣੇ ਕੋਲ ਆ। ਤੇ ਨੰਬਰ ਆਪਣੇ ਕਰ ਦਿਓ ਸਾਂਝੇ ਫਿਰ ਜੀ।
ਨੰਬਰ ਸਤਾਨਵੇਂ ਸੱਤ ਤਰਾਨਵੇਂ ਜੀ ਤੇਈ ਦੋ ਬਿਆਸੀ।
ਠੀਕ ਹੈ ਜੀ,
ਦੂਜਾ ਨੰਬਰ ਵੀ ਕਰ ਲਓ ਤਿਹੱਤਰ ਚਾਰ ਛਿਹੱਤਰ ਸਤਾਈ ਛੇ ਛਪੰਜਾ।
ਠੀਕ ਹੈ ਜੀ। ਓਕੇ ਵੀਰ ਜੀ।
ਓਕੇ ਜੀ।
ਲਓ ਵੀ ਦੋਸਤੋ, ਇਹ ਤਿੰਨ ਨਗ ਸੀ ਅੱਜ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲ, ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਵੀ ਤਕਰੀਬਨ ਇੱਥੋਂ ਜ਼ਿਆਦਾ ਨਹੀਂ, ਕੋਈ ਸੱਤ ਅੱਠ ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਤੋਂ ਵੀ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਦੂਰੀ ਆ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਇੱਥੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਲਹਿੰਦੇ ਪਾਸੇ ਵੱਲ ਪਿੰਡ ਸ਼ਕਰੀ ਆ। ਸਰਹਾਲੀ ਮੰਡ ਪਿੰਡ ਇਸ ਤੋਂ ਅੱਗੇ ਆ ਕੋਈ ਕਿਲੋਮੀਟਰ ਤੇ ਜੱਲੇ ਵਾਲਾ ਪਿੰਡ ਜਿਹੜਾ ਦੋਸਤੋ ਇਹ ਵੀ ਕੋਈ ਅੱਧਾ ਕੁ ਕਿਲੋਮੀਟਰ ਦੀ ਨਾਲ ਦੂਰੀ ਆ। ਦਰਗਾਹਪੁਰ, ਠੱਟੀਆਂ ਮਹੰਤਾਂ ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।